ਫਰੀਦਾ ਕਾਗਾ ਕਾਗ ਢਢੋਲਿਆ, ਸਗਲਾ ਖਾਇਆ ਮਾਸ। ਇਹ ਦੋਨੋਂ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ। ਫਰੀਦ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਦਰਜ ਹੈ। ਸਤਿਗੁਰੂ ਧੰਨ ਮਹਾਰਾਜ ਸਾਧੂ ਫਕਰ ਐਸੇ ਬਾਬਾ ਫਰੀਦ ਜੀ ਹੋਏ ਹਨ। ਉਹ ਆਪਣੇ ਜੀਵਨ ਦਾ ਨਿਚੋੜ, ਜੀਵਨ ਦਾ ਅਨੁਭਵ ਦੱਸਦੇ ਹਨ। ਉਹਨਾਂ ਨੇ ਬੜੀ ਭਗਤੀ ਕੀਤੀ, ਬੰਦਗੀ ਕੀਤੀ। ਕੀ ਦੱਸਦੇ ਹਨ? ਕਾਗਾ ਕਾਗ ਢਢੋਲਿਆ, ਸਗਲਾ ਖਾਇਆ ਮਾਸ। ਕਿ ਜਿਹੜਾ ਜਨੌਰ ਕਾਂ ਉਹਦੇ ਮਾਸ ਨੂੰ ਚੂੰਝਾਂ ਮਾਰ ਮਾਰ ਕੇ ਚਰੂੰਡਦੇ ਹਨ, ਮਾਸ ਖਾਂਦੇ ਹਨ। ਉਹ ਕਹਿ ਫਰੀਦ ਜੀ ਮਹਾਰਾਜ ਕਹਿੰਦੇ, ਇਹ ਮਾਸ ਛਕ ਖਾਓ, ਮੈਂ ਸਰੀਰ ਵੀ ਖਾ ਲਓ, ਚਰੂੰਡ ਲਓ, ਸਭ ਕੁਛ ਭਗਵਾਨ ਦਾ ਸਰੀਰ ਹੈ ਤੇ ਤੁਸੀਂ ਵੀ ਜਿਹੜੇ ਜਨੌਰ ਹੈ, ਜੀਵ ਹੈ, ਪੰਛੀ ਹੈ, ਉਹਦੇ ਭਗਵਾਨ ਦੇ ਪਰਮਾਤਮਾ ਦੇ ਬਣਾਏ ਹੋਏ ਹਨ। ਕਾਗਾ ਕਾਗ ਢੋਲਿਆ, ਢੂੰਡਦੇ ਆ, ਲੱਭਦੇ ਆ, ਮਾਸ ਖਾਂਦੇ ਹਨ। ਤੇ ਫਰੀਦ ਜੀ ਉਹ ਆਪਣੀ ਬੰਦ ਬੰਦਗੀ ਦੇ ਵਿੱਚ ਲੀਨ ਹੈ, ਉਸ ਮਾਲਕ ਪ੍ਰਭੂ ਦੀ ਦੇ ਇੰਤਜ਼ਾਰ ਵਿੱਚ ਬੈਠੇ ਹਨ। ਕਾਗਾ ਕਾਗ ਢੋਲਿਆ, ਸਗਲਾ ਖਾਇਆ ਮਾਸ। ਤੇ ਮਾਸ ਸਾਰਾ ਚੂਣ ਲਿਓ, ਸਗਲਾ ਸਾਰਾ ਛਕ ਕੇ ਖਾ ਲਿਆ ਮਾਸ, ਤੇ ਹੋਰ ਵੀ ਹੈ ਖਾ ਲਓ, ਚਰੂਣ ਲਓ, ਜੋ ਵੀ ਤੁਹਾਨੂੰ ਰਹਿੰਦ ਖੂੰਹਦ ਆ ਉਹਨੂੰ ਵੀ ਉਹਨੂੰ ਵੀ ਚਮਟ ਚਟਮ ਕਰ ਲਓ। ਇਹ ਉਹ ਦੋਨੋਂ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ। ਕਹਿੰਦੇ ਸਾਰਾ ਕੁਛ ਖਾ ਲਿਓ, ਸਰੀਰ ਵੀ ਚਲੇ ਜਾਵੇ, ਸਭ ਕੁਝ ਚਲੇ ਜਾਵੇ, ਪਰ ਇਹ ਜਿਹੜੇ ਮੇਰੇ ਅੱਖੀਆਂ ਆ, ਦੋਵੇਂ ਨੈਣ ਆ, ਇਹਨਾਂ ਨੂੰ ਮਤ ਛੂਹਣਾ, ਕਿਉਂਕਿ ਮੇਰੇ ਪਿਰੇ ਪਿਰ ਪ੍ਰਿਆ ਦੀ ਇੰਤਜ਼ਾਰ ਵਿੱਚ ਬੈਠੇ ਆ, ਉਹਦਾ ਉਹਦੇ ਦਰਸ਼ਨ ਕਰਨੇ ਆ, ਕਦੋਂ ਮਾਲਕ ਉਹ ਬੋੜੇਗਾ, ਪਹੁੰਚੇਗਾ। ਜੇ ਅੱਖੀਆਂ ਨਾ ਰਹੀ ਰਹੀਆਂ, ਇਹ ਨੈਣ ਨਾ ਰਹੇ, ਦੋਵੇਂ ਨੈਣ ਨਾ ਰਹੇ, ਤਾਂ ਉਹ ਮਾਲਕ ਦੇ ਦਰਸ਼ਨ ਕਿੱਦਾਂ ਹੋਣਗੇ? ਤੇ ਉਹ ਪੰਛੀਆਂ ਨੂੰ, ਜਨੌਰਾਂ ਨੂੰ ਕਹਿੰਦੇ ਆ ਵੀ ਮਾਸ ਖਾ ਲਓ, ਮੇਰਾ ਸਰੀਰ ਜੋ ਵੀ ਹੈ ਸਭ ਕੁਝ ਖਾ ਲਓ, ਪਰ ਅੱਖੀਆਂ ਨੂੰ ਨਾ ਛੂਇਓ, ਮਤ ਛੂਹੋ। ਇਹ ਮੈਂ ਪਿਰੇ ਪਿਆਰੇ ਦੇ ਦੇਖਣ ਵਾਸਤੇ ਮੈਂ ਇਹ ਨੈਣ ਸੰਭਾਲ ਕੇ ਰੱਖੀ ਹੋਆ।
ਇੰਨੀ ਪ੍ਰੀਤ ਜਤਾਉਂਦੇ ਹਨ ਉਸ ਮਾਲਕ ਦੇ ਨਾਲ ਕਿ ਉਹ ਪ੍ਰਭੂ ਕਦੋਂ ਬੋੜੇਗਾ, ਕਦੋਂ ਪਹੁੰਚੇਗਾ। ਜਿਹੜੀ ਸਦੀਆਂ ਤੋਂ ਉਹ ਉਹਦੀ ਭਗਤੀ ਵਿੱਚ ਲੀਨ ਹੈ ਤੇ ਮਾਲਕ ਦੇ ਇੰਤਜ਼ਾਰ ਵਿੱਚ ਹੈ, ਉਹਦੇ ਦਰਸ਼ਨ ਦੇ ਦਰਸ਼ਨ ਦੇ ਕਰਨ ਦੇ ਇੰਨੀ ਸਿੱਕ ਹੈ, ਮਨ ਦੇ ਵਿੱਚ ਤਾਂਘ ਹੈ। ਇਹ ਦੋਨੋਂ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ। ਕਾਗੋ ਖਾਇਓ ਮਾਸ ਮੇਰਾ, ਛੇੜਿਓ ਨਾ ਅੱਖੀਆਂ, ਪੀਆ ਦੇ ਦੀਦਾਰ ਲਈ ਮੈਂ ਸਾਂਭ ਸਾਂਭ ਰੱਖੀਆਂ। ਹੈ ਕਾਗੋ, ਐ ਪਕਸ਼ੀਓ ਜੋ ਮਾਸ ਚਰੂਣ ਵਾਨ ਚਰੂਣ ਵਾਸਤੇ ਆਏ ਹਨ, ਤੇ ਫਰੀਦ ਜੀ ਕਹਿੰਦੇ ਛਕ ਲਓ, ਜੋ ਵੀ ਖਾ ਲਓ, ਜੋ ਮਿਲਦਾ ਉਸ ਡਾਢੇ ਦਾ, ਉਹ ਪਰਮਾਤਮਾ ਦਾ, ਉਹਦਾ ਦਿੱਤਾ ਹੋਇਆ ਆ, ਤੇ ਇਹ ਸਰੀਰ ਵੀ ਉਹਦਾ ਆ, ਤੇ ਛਕ ਲਓ। ਇਹ ਨੈਣ ਜਿਹੜੇ ਆ ਇਹਨਾਂ ਨੂੰ ਮਤ ਛੂਣਾ, ਇਹਨਾਂ ਨੂੰ ਨਾ ਛੇੜਿਓ, ਇਹਨਾਂ ਨੂੰ ਰਹਿਣ ਦਿਓ, ਇਹਨਾਂ ਨੂੰ ਨਾ ਛੇੜਿਓ, ਕਿਉਂਕਿ ਉਸ ਮਾਲਕ ਦੇ ਦਰਸ਼ਨ ਕਰਨੇ ਆ, ਕਿਤੇ ਮੈਂ ਉਹਦੇ ਦਰਸ਼ਨਾਂ ਤੋਂ ਰਹਿ ਨਾ ਜਾਵਾਂ। ਇਤਨੀ ਰੂਹਾਨੀਅਤ ਦੀ ਰੂਹਾਨੀਅਤ ਦੀ ਗੱਲ ਸਿਖਰਾਂ ਤੇ ਪਹੁੰਚ ਜਾਂਦੀ ਹੈ। ਜਿਹੜੀ ਗੁਰਬਾਣੀ ਦੇ ਵਿੱਚ ਜੋ ਅਰਥ ਆਉਂਦੇ ਆ ਗੁਰਬਾਣੀ ਦੇ, ਤੇ ਜਿਹੜੇ ਸ਼ਬਦਾਂ ਦਾ ਅਲਫਾ ਅਲਫਾਜ਼ ਅਲਫਾਜ਼ ਹੈ, ਸ਼ਬਦਾਂ ਦਾ ਸੁਮੇਲ ਹੈ, ਜੇ ਉਹਨਾਂ ਦਾ ਆਪਾਂ ਅਰਥ ਕਰੀਏ ਤਾਂ ਇਹੀ ਆ ਕਾਂ, ਜਾਨ ਜਾਨਵਰ, ਜੀ ਜੰਤ ਜੀ ਜੀਵ ਜੰਤੂ ਉਹ ਮਾਸ ਚਰੂੰਡਣ ਵਾਸਤੇ ਆਉਂਦੇ ਆ, ਤੇ ਉਹ ਫਰੀਦ ਜੀ ਉਹਨਾਂ ਨੂੰ ਕਹਿੰਦੇ ਵੀ ਮਤ ਮੇਰੇ ਨੈਣਾਂ ਨੂੰ ਨਾ ਛੂਹਿਓ, ਮੈਂ ਪ੍ਰਭੂ ਦੇ ਦਰਸ਼ਨ ਕਰਨੇ ਆ। ਤੇ ਜਿਹੜੀ ਅਗਲੀ ਗੱਲ ਹੈ ਇਹਦੇ, ਇਹ ਤਾਂ ਅਰਥ ਵਾਲੇ ਹੋ ਗਏ ਆ। ਜਿਹੜੀ ਅਗਲੀ ਜਿਹੜੀ ਸਿਖਰਾਂ ਤੇ ਗੱਲ ਇਹ ਪਹੁੰਚ ਜਾਂਦੀ ਹੈ ਵੀ ਉਸ ਮਾਲਕ ਦੇ ਦਰਸ਼ਨ ਕਰਨੇ ਆ, ਜੇ ਸਰੀਰ ਉਹਦਾ ਆ ਤੇ ਮਾਸ ਵੀ ਉਹਦਾ ਆ, ਸਭ ਕੁਝ ਉਹਦਾ ਆ, ਤੇ ਜੇ ਉਹਦੇ ਨਾਲ ਪ੍ਰੀਤ ਹੈ ਤੇ ਉਹਨੇ ਅੱਖੀਆਂ ਨੂੰ ਵੀ ਸੰਭਾਲ ਕੇ ਰੱਖਣਾ, ਦਰਸ਼ਨ ਕਰਨੇ ਆ ਤੇ ਦਰਸ਼ਨ ਦੇਣੇ ਆ ਉਹ ਮਾਲਕ ਨੇ, ਕਿਉਂਕਿ ਪ੍ਰੀਤ ਐਸੀ ਆ, ਡਾਢੇ ਨਾਲ ਪ੍ਰੀਤ ਆ, ਉਹ ਮਾਲਕ ਕਦੋਂ ਬੋੜਨਗੇ। ਅੱਖਾਂ ਦੇ ਵਿੱਚੋਂ ਜਿਹੜੀ ਰੋਸ਼ਨੀ ਆ ਨਾ, ਨਿਗਾਹ ਆ, ਉਹ ਜਦੋਂ ਘਟ ਜਾਂਦੀ ਆ ਤੇ ਫਿਰ ਬੰਦੇ ਨੂੰ ਫਿਕਰ ਲੱਗ ਜਾਂਦਾ ਵੀ ਇਸੇ ਅੱਖੀਆਂ ਦੇ ਨਾਲ ਤਾਂ ਪ੍ਰਭੂ ਦੇ ਦਰਸ਼ਨ ਕਰਨੇ ਸੀ, ਅੱਖੀਆਂ ਨਾ ਰਹੀਆਂ ਤੇ ਉਹਦੇ ਦਰਸ਼ਨ ਕਿੱਦਾਂ ਕਰਾਂਗੇ। ਇਹ ਜਾਮਾ, ਇਹ ਜਿਹੜਾ ਜਰ ਆ, ਇਹ ਜਰ ਆਏ ਜੋ ਬਣਾ ਰਿਹਾ, ਜਿਹੜੀ ਉਮਰ ਬੀਤਦੀ ਜਾਂਦੀ ਆ, ਸਮਾਂ ਨਿਕਲਦਾ ਜਾਂਦਾ, ਪ੍ਰਭੂ ਦੇ ਦਰਸ਼ਨ ਨਹੀਂ ਹੋਏ, ਤਾਂ ਅੱਖੀਆਂ ਸੰਭਾਲ ਕੇ ਹਜੇ ਤੇ ਰੱਖੀਆਂ ਹੋਈਆਂ ਆ, ਉਹ ਮਾਲਕ ਦੇ ਦਰਸ਼ਨ ਕਰਨੇ ਆ, ਪਰ ਅੱਖੀਆਂ ਦੀ ਜਿਹੜੀ ਲਾਈਟ ਆ ਘਟਦੀ ਜਾਂਦੀ ਹੈ। ਇਸ ਗੱਲ ਦੀ ਚਿੰਤਾ ਲੱਗੀ ਆ ਲੱਗੀ ਹੋਈ ਹੈ ਉਸ ਖਲਕਤ ਕੁੱਲ ਆਵਾਮ ਦੀ, ਆਵਾਮ ਨੂੰ ਮੈਂ ਸੁਨੇਹਾ ਦਿੰਦੇ ਆ ਕਿ ਮੇਰੀਆਂ ਅੱਖੀਆਂ ਦਾ ਖਿਆਲ ਰੱਖਿਓ, ਮੈਂ ਅੱਖੀਆਂ ਦੇ ਦਰਸ਼ਨ ਕਰਨੇ ਆ। ਮੇਰੀ ਇਹ ਫਰਿਆਦ ਆਪ ਨੇ ਸਭ ਨੇ ਸੁਣਨੀ, ਉਸ ਡਾਢੇ ਦੇ ਅੱਗੇ ਫਰਿਆਦ ਲਾਉਣੀ ਆ, ਮੇਰੀ ਨਿਗਾਹ ਮੇਰੀ ਬਚਾ ਕੇ ਰੱਖਣੀ, ਮੈਂ ਪ੍ਰਭੂ ਦੇ ਦਰਸ਼ਨ ਕਰਨੇ ਹਨ, ਕਿਰਪਾ ਕਰਿਓ।